ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਦੋਸਤੋ, ਸਾਡੇ ਸਮਾਜ ਵਿੱਚ ਤਰ੍ਹਾਂ ਤਰ੍ਹਾਂ ਦੇ ਚੋਰਾਂ, ਠੱਗਾਂ, ਡਾਕੂਆਂ ਤੇ ਲੁਟੇਰਿਆਂ ਦੀਆਂ ਖਬਰਾਂ ਆਮ ਹੀ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ। ਜਿਵੇਂ ਪਿਛਲੇ ਦਿਨੀ ਇੱਕ ਖਬਰ ਆਂਡੇ ਚੋਰ ਦੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਤੇ ਗੱਲ ਕਿੰਨੀ ਕੁ ਸੀ ਕਿ ਸਿਰਫ ਸੌ ਕੁ ਗ੍ਰਾਮ ਦਾ ਆਂਡਾ ਤੇ ਉਸ ਦੀ ਕੀਮਤ ਵੀ ਵੱਧ ਤੋਂ ਵੱਧ ਪੰਦਰਾਂ ਰੁਪਏ ਦੀ ਹੋਵੇਗੀ। ਪਰ ਜਿਵੇਂ ਕਹਾਵਤ ਹੈ ਕਿ ਚੋਰੀ ਲੱਖ ਦੀ ਵੀ ਤੇ ਚੋਰੀ ਕੱਖ ਦੀ ਵੀ ਇੱਕ ਬਰਾਬਰ ਹੀ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਇੱਕ ਮੋਟੀ ਚੋਰੀ ਦੀ, ਯਾਨੀ ਪੰਜਾਹ ਹਜ਼ਾਰ ਰੁਪਏ ਦੀ ਚੋਰੀ ਦੀ, ਕਿਉਂਕਿ ਆਂਡੇ ਦੇ ਬਰਾਬਰ ਦੇਖਿਆ ਜਾਵੇ ਤਾਂ ਪੰਜਾਹ ਹਜ਼ਾਰ ਰੁਪਏ ਦੀ ਚੋਰੀ ਬਹੁਤ ਵੱਡੀ ਚੋਰੀ ਹੋਵੇਗੀ। ਬੀਤੇ ਦਿਨੀ ਪਿੰਡ ਭੁੱਲਰਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਘਟਨਾ ਹੈ ਕਿ ਦੋ ਆਜੜੀ ਪਿੰਡ ਰੁਪਾਣੇ ਦੇ ਸੇਮ ਨਾਲੇ ਤੇ ਆਪਣੀਆਂ ਬੱਕਰੀਆਂ ਚਰਾ ਰਹੇ ਸੀ ਕਿ ਇੱਕ ਨਿਹੰਗ ਸਿੰਘਾਂ ਦੀ ਜੀਪ ਆਉਂਦੀ ਹੈ, ਜਿਸ ਦੇ ਵਿੱਚ ਪੰਜ ਛੇ ਨਿਹੰਗ ਸਿੰਘ ਸਵਾਰ ਸੀ। ਉਹਨਾਂ ਨੇ ਗੱਡੀ ਤੋਂ ਉਤਰਦਿਆਂ ਸਾਰ ਹੀ ਮੰਗ ਕੀਤੀ ਕਿ ਸਾਨੂੰ ਕੋਈ ਬੱਕਰਾ ਚਾਹੀਦਾ। ਪਰ ਆਜੜੀ ਨੇ ਕਿਹਾ ਕਿ ਸਾਡੇ ਕੋਲ ਕੋਈ ਵੀ ਬੱਕਰਾ ਦੇਣ ਵਾਲਾ ਨਹੀਂ ਹੈ। ਗੱਲ ਕਾਹਦੀ, ਨਿਹੰਗ ਸਿੰਘ ਤੈਸ਼ ਵਿੱਚ ਆ ਗਏ, ਆਪਣੇ ਆਪ ਦਾ ਦਿਖਾਵਾ ਕਰਨ ਲੱਗੇ। ਬੱਕਰੀਆਂ ਵਿੱਚ ਜਿਹੜਾ ਸਭ ਤੋਂ ਵੱਡਾ ਬੱਕਰਾ ਸੀ, ਉਸ ਨੂੰ ਚੁੱਕ ਕੇ ਉਹਨਾਂ ਨੇ ਜੀਪ ਦੇ ਵਿੱਚ ਸੁੱਟ ਲਿਆ। ਆਈਡੀਆਂ ਵੱਲੋਂ ਵਿਰੋਧ ਕਰਨ ਤੇ ਉਹਨਾਂ ਨੇ ਆਪਣੇ ਹਥਿਆਰਾਂ ਨਾਲ ਆਈਡੀਆਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਗਰੀਬ ਬੰਦੇ ਡਰ ਗਏ ਤੇ ਨਿਹੰਗ ਸਿੰਘ ਬੱਕਰਾ ਲੈ ਕੇ ਰਫੂ ਚੱਕਰ ਹੋ ਗਏ। ਬੱਕਰੀਆਂ ਦੇ ਮਾਲਕ ਨੇ ਦੱਸਿਆ ਕਿ ਉਹ ਬੱਕਰਾ ਮੈਂ ਪੱਚੀ ਹਜ਼ਾਰ ਰੁਪਏ ਦਾ ਲਿਆ ਸੀ, ਜਦੋਂ ਕਿ ਇੱਕ ਛੋਟਾ ਜਿਹਾ ਉਹ ਬੱਚਾ ਸੀ ਤੇ ਅੱਜ ਦੀ ਕੀਮਤ ਉਸ ਦੀ ਲਗਭਗ ਪੰਜਾਹ ਹਜ਼ਾਰ ਰੁਪਏ ਦੀ ਹੋਵੇਗੀ। ਪਰ ਨਿਹੰਗ ਸਿੰਘਾਂ ਨੇ ਜੋ ਵੀ ਕੀਤਾ, ਬਹੁਤ ਮਾੜੀ ਘਟਨਾ ਨੂੰ ਅੰਜਾਮ ਦਿੱਤਾ। ਜੇਕਰ ਗੱਲ ਕਰੀਏ ਸਿੱਖ ਧਰਮ ਦੀ ਤਾਂ ਅਜਿਹੇ ਲੋਕ ਹੀ ਸਿੱਖ ਧਰਮ ਨੂੰ ਨੀਵਾਂ ਦਿਖਾਉਣ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ। ਇੱਕ ਆਂਡਾ ਚੋਰ ਮਾਫੀ ਮੰਗ ਸਕਦਾ ਹੈ ਤਾਂ ਫਿਰ ਇਹ ਨਿਹੰਗ ਸਿੰਘ ਮਾਫੀ ਤੋਂ ਪਰੇ ਕਿਉਂ ਨੇ? ਆਓ ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ, ਤੇ ਵੀਡੀਓ ਦੇਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਤੇ ਆਓ ਤੁਹਾਨੂੰ ਸੁਣਾਉਣੇ ਆ ਆਜੜੀ ਦੀ ਜ਼ਬਾਨੀ।
ਦੋਸਤੋ, ਅਹ ਨਿਹੰਗ ਸਿੰਘ ਜਿਨ੍ਹਾਂ ਨੂੰ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਲਾਡਲੀ ਫੌਜ ਵੀ ਕਹਿ ਦਿੰਦੇ ਆ, ਤੇ ਜਿਹੜੇ ਕਿ ਨਾ ਤਾਂ ਧੱਕਾ ਕਰਦੇ ਆ ਤੇ ਨਾ ਹੀ ਅਹ, ਧੱਕਾ ਜਰਦੇ ਆ, ਤੇ ਉਹਨਾਂ ਨੇ ਅੱਜ ਇੱਕ ਗਰੀਬ ਬੰਦੇ ਦੇ ਨਾਲ ਧੱਕਾ ਕੀਤਾ ਤੇ ਜੋ ਕੁਝ ਹੋਇਆ ਆ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ ਵੀ ਕੀ ਵਾਪਰਿਆ ਜਾਂ ਕੀ ਗੱਲਬਾਤ ਹੋਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਪਿੰਡ?
ਭੁੱਲਰ ਜੀ।
ਜ਼ਿਲ੍ਹਾ?
ਮੁਕਤਸਰ ਜੀ।
ਅੱਛਾ, ਤੇ ਕੀ ਮ- ਬੱਕਰੀਆਂ ਬੱਕਰੀਆਂ ਚਾਰਦੇ ਹੋ ਜੀ?
ਹਾਂਜੀ, ਬੱਕਰੀਆਂ ਚਾਰਦੇ ਜੀ।
ਕੀ ਗੱਲਬਾਤ ਬਣੀ ਜੀ?
ਇਹ ਅਸੀਂ ਨਾ ਜੀ ਬੱਕਰੀਆਂ ਚਾਰਦੇ ਸੇਵਨ ਵਾਲੇ ਤੇ ਪਾਣੀ ਨੂੰ ਜਾਂਦਾ ਜਿਹੜਾ ਸੇਵਨ ਵਾਲਾ ਜੀ।
ਅੱਛਾ ਜੀ।
ਖਾਲਸੇ ਆਏ ਪਹਿਲਾਂ ਸਾਨੂੰ ਪੁੱਛਦੇ ਸੀ ਲੰਬਰ।
ਅੱਛਾ।
ਸਾਨੂੰ ਪੁੱਛਦੇ ਬੱਕਰਾ ਕੋਈ ਦੇਣ ਵਾਲਾ ਹੈ?
ਹਾਂਜੀ।
ਅਸੀਂ ਆਖਿਆ ਜੀ ਸਾਡੇ ਕੋਲੇ ਦੇਣ ਵਾਲਾ ਬੱਕਰਾ ਤਾਂ ਹੈ ਨਹੀਂਗਾ, ਸਾਡੇ ਖੁਦ ਰੱਖੇ ਹੋਏ ਆ ਜੀ, ਪਾਲੇ ਹੋਏ ਹੋਏ।
ਹਾਂ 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 ਹਾਂ।
ਤੇ ਉਹਨਾਂ ਨੇ ਫਿਰ ਸਾਡੇ ਮਗਰ ਗੱਡੀ ਬੈਕ ਕਰਕੇ ਲਾ ਲਈ ਤੇ ਅਸੀਂ ਸੇਵਨ ਵਾਲੇ ਦੇ ਵਿੱਚ ਮਾਲ ਤਾਰਤਾ।
ਹਾਂ।
ਉੱਥੇ ਜਾ ਕੇ ਸਾਡੇ ਨਾਲ ਕੋਲੋਂ ਧੱਕੇ ਨਾਲ ਬੱਕਰਾ ਖੋਹ ਕੇ ਲਿਆਏ ਆ।
ਅੱਛਾ।
ਉਹਨਾਂ ਨੂੰ ਦੱਸਿਆ ਵੀ ਸਾਡੇ ਮੁੱਲ ਦੇ ਬੱਕਰੇ ਲੈ ਕੇ ਆਏ ਆ ਮੰਡੀ ਤੋਂ ਤੇ ਅਸੀਂ ਪਾਲੇ ਹੋਏ ਬੱਕਰੀਆਂ ਵਾਸਤੇ ਰੱਖੇ ਆ, ਮੇਹਣਿਆਂ ਵਾਸਤੇ।
ਹਾਂ। ਅੱਛਾ।
ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਚੁੱਪ ਕਰਕੇ ਬੱਕਰਾ ਫੜਿਆ ਤੇ ਲੈ ਗਏ।
ਹਾਂ।
ਤੇ ਮੈਂ ਬੱਕਰੇ ਨੂੰ ਹੱਥ ਪਾਇਆ ਤੇ ਮੈਨੂੰ ਸੇਲੇ ਸਿੱਧੇ ਕਰ ਲਏ, ਕੁੱਟ ਮਾਰ ਦੀ ਪੂਰੀ ਕੋਸ਼ਿਸ਼ ਕਰਦੇ ਸੀ।
ਹਾਂ।
ਤੇ ਬੱਕਰਾ ਫਿਰ ਮੈਂ ਛੱਡਤਾ ਤੇ ਅਸੀਂ ਇਕੱਲੇ ਸੀਗੇ, ਉਹ ਛੇ ਸੱਤ ਜਾਣੇ ਸੀਗੇ।
ਅੱਛਾ। ਅੱਛਾ।
ਤੇ ਅਸੀਂ ਦੋ ਜਣੇ ਤਿੰਨ ਜਣੇ ਸੀਗੇ, ਇੱਕ ਜਵਾਕ ਸੀ, ਦੋ ਸੀ, ਇੱਕ ਆਹ ਬਾਈ ਸੀ ਨਾਲ ਮੇਰੇ।
ਹਾਂ, ਅੱਛਾ।
ਤੇ ਇਹ ਫਿਰ ਡਰ ਗਏ ਸਾਰੇ, ਸਾਨੂੰ ਬੱਕਰਾ ਛੱਡਣਾ ਪਿਆ।
ਅੱਛਾ।
ਇਹਨਾਂ ਵਾਸਤੇ ਪੁੱਛਦੇ ਵੀ ਇਹ ਗੱਲ ਚੰਗੀ ਆ? ਅਸੀਂ ਗਰੀਬ ਬੰਦਾ ਵਾ, ਹੈਂਡੀਕੈਪਟ ਬੰਦਾ, ਦੋ ਜਵਾਕ ਆ ਨਿੱਕੇ ਨਿੱਕੇ, ਤੇ ਮੈਂ ਆਪਦਾ ਟਾਈਮ ਪਾਸ ਕਰਦਾ। ਤੇ ਪੰਜਾਹ ਸੱਠ ਹਜ਼ਾਰ ਦਾ ਬੱਕਰਾ ਲੈ ਕੇ ਪੱਚੀ ਹਜ਼ਾਰ ਦਾ ਬਾਈ ਮੈਨੂੰ ਦਵਾ ਕੇ ਲਿਆਇਆ ਸੀਗਾ ਮੰਡੀ ਤੋਂ, ਤੋਂਗਲੀ ਤੋਂ।
ਹਾਂ,
ਤੇ ਛੋਟਾ ਜਿਹਾ ਬੱਚਾ ਲਿਆਂਦਾ, ਦੁੱਧ ਘਿਓ ਦੇ ਕੇ ਮੈਂ ਪਾਲਿਆ ਸੀਗਾ ਉਹਨੂੰ, ਤੇ ਉਹ ਇੰਨਾ ਨੁਕਸਾਨ ਕਰ ਗਿਆ। ਤੇ ਹੁਣ ਇਹਦਾ ਕੀ ਹੱਲ ਹੋ ਸਕਦਾ ਜੀ?
ਨਹੀਂ, ਤੁਹਾਨੂੰ ਕੋਈ ਪੈਸੇ ਪੂਸੇ ਨਹੀਂ ਦਿੱਤੇ ਉਹਨਾਂ ਨੇ?
ਪੈਸਾ ਪੂਸਾ ਕੋਈ ਨਹੀਂ ਦਿੱਤਾ, ਧੱਕੇ ਨਾਲ ਸਾਥੋਂ ਖੋਹ ਕੇ ਲਗਾਇਆ ਜ਼ਬਰਦਸਤੀ ਪੂਰਾ।
ਕਿੰਨੇ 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 ਲੈ ਕੇ ਗਏ ਬੱਕਰੇ?
ਇੱਕ ਬੱਕਰਾ ਲੈ ਗਏ ਜੀ ਵੱਡਾ।
ਅੱਛਾ, ਪਹਿਲਾਂ ਤੁਹਾਡੇ ਤੋਂ ਪੁੱਛਿਆ ਸੀ ਉਹਨਾਂ ਨੇ ਵੀ ਸਾਨੂੰ ਚਾਹੀਦਾ?
ਉਹ ਸਾਨੂੰ ਪੁੱਛਦੇ ਸੀ ਬੱਕਰਾ ਕੋਈ ਹੈ ਦੇਣ ਵਾਲਾ? ਇਹ ਪੁੱਛਦੇ ਹੁੰਦੇ ਵੀ ਜਿਹੜੇ ਲੋਕ ਪਿੰਡ ਦੇ ਵਿੱਚ ਸੁੱਖ ਲਾ ਕੇ ਬੱਕਰਾ ਛੱਡ ਦਿੰਦੇ ਆ ਮਾਲ 'ਚ, ਉਹ ਬੱਕਰਾ ਲਿਜਾਂਦੇ ਹੁੰਦੇ ਆ।
ਹਾਂ ਹਾਂ ਹਾਂ।
ਅੱਜ ਤਾਈਂ ਮੈਂ ਤਾਂ ਖੈਰ ਦਿੱਤਾ ਨਹੀਂ ਤੇ ਨਾ ਮੈਥੋਂ ਲਗਾਏ ਆ। ਇਹ ਪਹਿਲੀ ਵਾਰ ਮੇਰੇ ਨਾਲ ਚਾਂਸ ਹੋਇਆ ਵੀ ਧੱਕੇ ਨਾਲ ਬੱਕਰਾ ਖੋਹ ਕੇ ਲਗਾਏ। ਮੇਰਾ ਮਾਲਕੀ ਦਾ ਬੱਕਰਾ ਸੀ, ਆਪਦਾ ਬੋਕ ਸੰਭਾਲਿਆ ਸੀ ਮੈਂ ਬੱਚਿਆਂ ਵਾਸਤੇ, ਮੇਹਣਿਆਂ ਵਾਸਤੇ।
ਅੱਛਾ।
ਤੇ ਪੰਦਰਾਂ ਅਠਾਰਾਂ ਬੱਕਰੀਆਂ ਟਾਈਮ ਪਾਸ ਕਰਦਾ, ਨਿੱਕੇ ਨਿੱਕੇ ਜਵਾਕ ਆ ਤੇ ਹੋਰ ਕੋਈ ਕੰਮ ਨਹੀਂ ਹੁੰਦਾ, ਤੇ ਇੰਨਾ ਧੱਕਾ ਕਰ ਗਏ ਤੇ ਮਾੜੀ ਗੱਲ ਇਹਨਾਂ ਵਾਸਤੇ ਜੀ।
ਹਾਂ, ਬਹੁਤ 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 ਮਾੜੀ ਗੱਲ ਆ।
ਹਾਂਜੀ,
ਤੇ ਅਹ, ਤੁਸੀਂ ਮਤਲਬ ਕਿੰਨੇ ਕਿੰਨੇ ਟਾਈਮ ਤੋਂ ਬੱਕਰੀਆਂ ਚਾਰਨ ਦਾ ਕੰਮ ਕਰਦੇ ਹੋ?
ਬੱਕਰੀਆਂ ਦਾ ਮੈਨੂੰ ਦਸ ਕੁ ਸਾਲ ਹੋ ਗਏ ਚਾਰਦੇ ਨੂੰ।
ਅੱਛਾ।
ਹਾਂਜੀ।
ਤੇ ਬਾਈ ਜੀ, ਕੋਈ ਗੱਡੀ ਗੁੱਡੀ ਦਾ ਨੰਬਰ ਨਹੀਂ ਤੁਸੀਂ ਨੋਟ ਕੀਤਾ?
ਬਾਈ ਜੀ, ਗੱਡੀ ਦਾ ਨੰਬਰ ਅਸੀਂ ਨੋਟ ਸਾਥੋਂ ਕੀਤਾ ਨਹੀਂ ਗਿਆ, ਸਾਨੂੰ ਡਰ ਪੈ ਗਿਆ, ਬੰਦੇ ਸੀਗੇ ਬਾਹਲੇ, ਅਸੀਂ ਡਰ ਗਏ ਸੀ, ਆਖਿਆ ਕੀ ਹੋਇਆ ਤੇ ਧੱਕਾ ਕਰਨਗੇ, ਧੱਕਾ ਸਾਡੇ ਨਾਲ ਕਰ ਹੀ ਗਏ, ਬੱਕਰਾ ਹੱਥੋਂ ਲੈ ਗਏ ਖੋਹ ਕੇ।
ਅੱਛਾ।
ਤੇ ਫਿਰ ਇਹ ਗਏ ਰੁਪਾਣੇ ਨੂੰ, ਰੁਪਾਣੇ ਜਾ ਕੇ ਕਿਸੇ ਦੀਆਂ ਦੁਕਾਨ ਤੇ ਕੈਮਰੇ ਲੱਗੇ ਸੀ, ਮਿੰਨਤਾਂ ਕੀਤੀਆਂ ਭਰਾ ਦਾ ਮੇਰੇ ਦੀਆਂ ਜਾ ਕੇ, ਉਹਨੇ ਫੇਰ ਜਾ ਕੇ ਕੈਮਰਾ ਖੋਲਿਆ ਤੇ ਸਾਨੂੰ ਗੱਡੀ ਦਾ ਨੰਬਰ ਨਹੀਂ ਦਿਖ ਰਿਹਾ, ਤੇ ਗੱਡੀ ਅਸੀਂ ਸਿਆਣ ਲਈ ਹੈ ਜੀ, ਤੇ ਗੱਡੀ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਅਸੀਂ।
ਅੱਛਾ। ਹਾਂ,
ਆਹ ਦੇਖੋ ਜੀ, ਆਹ ਗੱਡੀ ਆ, ਮਗਰ ਪਤਾ ਨਹੀਂ ਕੀ ਲਿਖਿਆ ਖਾਲਸਾ ਦਾ।
ਇੱਕ ਮਿੰਟ। ਆਹ ਗੱਡੀ ਆ ਜੀ, ਆਹ ਦੇਖ ਲਓ ਤੁਸੀਂ। ਇਹ ਅਹ, ਕੈਮਰਿਆਂ ਦੇ ਵਿੱਚ ਬਾਈ ਨੇ ਫੋਟੋ ਲਈ ਆ ਤੇ ਪਰ ਇਹਦੇ 'ਚ ਨੰਬਰ ਨਹੀਂ ਪਤਾ ਲੱਗਦਾ ਪਿਆ, ਤੇ ਬਾਕੀ ਆਪਾਂ ਵੀਡੀਓ ਦੇ ਵਿੱਚ ਵੀ ਵੀਡੀਓ ਦੇ ਵਿੱਚ ਫੋਟੋ ਲਾ ਦਾਂਗੇ।
ਝੰਡਾ ਲੱਗਿਆ ਜੀ। ਹਾਂਜੀ।
ਤੇ ਅਹ, ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਅਹ, ਜੇ ਕੋਈ ਇਸ ਗਰੀਬ ਬੰਦੇ ਦਾ ਕੋਈ ਹੱਲ ਕਰ ਸਕਦੇ ਹੋ ਤੇ ਇਹ ਵੀਡੀਓ ਨੂੰ ਨਾ ਥੋੜਾ ਜਿਹਾ ਸ਼ੇਅਰ ਕਰ ਦਿਓ, ਜਾਂ ਤਾਂ ਜੋ ਉਹ ਜਿਹੜੇ ਲੈ ਕੇ ਗਏ ਉਹਨਾਂ ਨੂੰ ਥੋੜੀ ਬਹੁਤੀ ਸ਼ਰਮ ਆਵੇ ਵੀ ਕ- ਕਿਸੇ ਗਰੀਬ ਬੰਦੇ ਨਾਲ ਧੱਕਾ ਮਤਲਬ ਨਹੀਂ ਕਰੀਦਾ। ਪਰ ਇਹ ਉਹ ਕਹਿ- ਕਹਿੰਦੇ ਹੁੰਦੇ ਵੀ ਕਲਯੁਗ ਆ ਗਿਆ ਤੇ ਕਲਯੁਗ ਦੀਆਂ ਨਿਸ਼ਾਨੀਆਂ ਵੀ, ਕਿਉਂਕਿ ਅਹ, ਜਿਹੜਾ ਸਰਦਾਰ ਆ, ਜਿਹੜਾ ਨਿਹੰਗ ਆ ਗੁਰੂ ਦੇ ਬਾਣੇ ਦੇ ਵਿੱਚ ਆ, ਉਹਨੂੰ ਇਹ ਕੰਮ ਕਰਨੇ ਸ਼ੋਭਾ ਨਹੀਂ ਦਿੰਦੇਗੇ। ਸੋ ਅਹ, ਇਹੀ ਬੇਨਤੀ ਆ ਵੀ ਭਾਈ ਇਦਾਂ ਦਾ ਕੰਮ ਤੁਸੀਂ ਨਾ ਕਰਿਆ ਕਰੋ, ਤੇ ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਾਂ ਤਾਂ ਜੋ ਇਸ ਵੀਰ ਦਾ, ਇਸ ਭਰਾ ਦਾ ਭਲਾ ਹੋ ਜੇ। ਧੰਨਵਾਦ ਜੀ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।